ਮੁੱਖ ਮੰਤਰੀ bhagwant mann ਦੀ ਸਿਹਤ ਦੇ ਵਿੱਚ ਹੋ ਰਿਹਾ ਸੁਧਾਰ, ਫੋਰਟਿਸ ਹਸਪਤਾਲ ਨੇ ਜਾਰੀ ਕੀਤਾ ਬਿਆਨ, ਕਿਹਾ ਟੈਸਟ ਰਿਪੋਰਟ ਦੇ ਵਿੱਚ ਨਜ਼ਰ ਆਈ ਇੰਪਰੂਵਮੈਂਟ। ਸੰਦੀਪ ਪਾਠਕ ਨੇ ਜਾਣਿਆ ਸੀਐਮ ਦਾ ਹਾਲ। ਸਟੋਰੇਜ ਸੰਕਟ ਦੇ ਵਿਚਾਲੇ ਕੇਂਦਰ ਦਾ ਪੰਜਾਬ ਸਰਕਾਰ ਨੂੰ ਜਵਾਬ, ਕਿਹਾ ਅਕਤੂਬਰ ਦੇ ਅੰਤ ਤੱਕ 15 ਲੱਖ ਮੀਟ੍ਰਿਕ ਟਨ ਸਪੇਸ ਹੋਵੇਗੀ ਮੁਹੱਈਆ। ਝੋਨੇ ਦੀ ਫਸਲ ਦੀ ਸਟੋਰੇਜ ਦੇ ਲਈ ਬਣੀ ਹੋਈ ਹੈ ਦਿੱਕਤ। ਪ੍ਰਤਾਪ ਬਾਜਵਾ ਦੀ ਅਗਵਾਈ ਦੇ ਵਿੱਚ ਚੋਣ ਕਮਿਸ਼ਨ ਨੂੰ ਮਿਲਿਆ ਪੰਜਾਬ ਕਾਂਗਰਸ ਦਾ ਵਫਦ, ਕਿਹਾ ਡੀਸੀ ਦੀ ਵੈਬਸਾਈਟ ਤੇ ਵੋਟਰ ਸੂਚੀ ਤੇ ਰਿਜ਼ਰਵਡ ਪਿੰਡਾਂ ਦੀ ਮਿਲੇ ਜਾਣਕਾਰੀ। 1 ਜਨਵਰੀ 2024 ਦੇ ਹਿਸਾਬ ਦੇ ਨਾਲ ਬਣੇ ਵੋਟਰ ਸੂਚੀ। ਜੰਮੂ ਕਸ਼ਮੀਰ ਦੇ ਵਿੱਚ ਚੰਦੂ ਮਾਜਰਾ ਨੇ ਬੀਜੇਪੀ ਦੇ ਝੰਡੇ ਤੇ ਕੀਤੀ ਪ੍ਰੈਸ ਕਾਨਫਰੰਸ। ਅਕਾਲੀ ਦਲ ਬੋਲਿਆ, ਥੈਲੀਓਂ ਬਾਹਰ ਆਈ ਬਿੱਲੀ। ਤਾਂ ਚੰਦੂ ਮਾਜਰਾ ਦੀ ਸਫਾਈ, ਬੀਜੇਪੀ ਨਹੀਂ ਸਿੱਖ ਭਾਈਚਾਰੇ ਦੇ ਲੋਕਾਂ ਨੇ ਸੱਦਿਆ ਸੀ ਮੈਨੂੰ। ਦੀ ਮੇਘਾਲਿਆ ਸਰਕਾਰ ਨੂੰ ਅਪੀਲ, ਸ਼ਿਲੌਂਗ ਦੇ ਵਿੱਚ ਗੁਰੂ ਘਰ ਢਾਉਣ ਦੀ ਕਾਰਵਾਈ ਤੇ ਲੱਗੇ ਰੋਕ। ਧਾਮੀ ਬੋਲੇ, ਸ਼ਿਲੌਂਗ ਦੇ ਵਿੱਚ 1850 ਤੋਂ ਵੀ ਪਹਿਲਾਂ ਦੇ ਵਸੇ ਹੋਏ ਨੇ ਸਿੱਖ। ਪੰਚਾਇਤੀ ਚੋਣਾਂ ਦੇ ਚੱਲਦੇ ਪੰਜਾਬ ਬੀਜੇਪੀ ਨੇ ਮੈਂਬਰਸ਼ਿਪ ਮੁਹਿੰਮ ਕੀਤੀ ਮੁਲਤਵੀ, 15 ਅਕਤੂਬਰ ਤੋਂ ਬਾਅਦ ਦੁਬਾਰਾ ਹੋਵੇਗੀ ਸ਼ੁਰੂ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਰਕੇ ਲੱਗਿਆ ਹੋਇਆ ਚੋਣ ਜ਼ਾਬਤਾ। ਮਾਰਿਆ ਗਿਆ ਹਿਜ਼ਬੁੱਲਾ ਦਾ ਚੀਫ ਨਸਰੱਲਾ, ਇਜ਼ਰਾਈਲੀ ਫੌਜ ਨੇ ਮਾਰ ਡਿਗਾਉਣ ਦਾ ਕੀਤਾ ਦਾਅਵਾ। ਇਜ਼ਰਾਈਲ ਨੇ ਲੈਬਨਾਨ ਦੀ ਰਾਜਧਾਨੀ ਬੈਰੂਤ ਦੇ ਉੱਤੇ ਕੀਤੀ ਸੀ ਮਿਜ਼ਾਈਲਾਂ ਦੀ ਬਾਰਿਸ਼। ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਸੱਤ ਵਾਲੀਆਂ ਖਬਰਾਂ ਲੈ ਕੇ। ਸੱਤ ਵਾਲੀਆਂ ਖਬਰਾਂ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਜ਼ਿਕਰ ਕਰਾਂਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਔਰ ਸੀਐਮ ਦੀ ਸਿਹਤ ਦੇ ਨਾਲ ਜੁੜੀ ਹੋਈ ਇਸ ਸਮੇਂ ਦੀ ਖਬਰ ਇਹ ਹੈ ਕਿ ਮੁੱਖ ਮੰਤਰੀ ਨੂੰ ਲੈ ਕੇ ਆਲ is well ਹੈ। ਸ਼ੁਰੂਆਤ ਇਸ ਖਬਰ ਦੇ ਨਾਲ ਹੀ ਕਰਨ ਜਾ ਰਹੇ ਹਾਂ। ਮੁੱਖ ਮੰਤਰੀ ਮਾਨ ਦੀ ਹਾਲਤ ਦੇ ਵਿੱਚ ਸੁਧਾਰ ਹੈ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਜਾਰੀ ਹੈ ਤੇ ਹਸਪਤਾਲ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ, ਜਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਰੋਜ਼ਾਨਾ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਹੈ। ਇੱਕ ਤਰੀਕੇ ਨਾਲ ਜਦੋਂ ਕੋਈ ਵੱਡੀ ਸ਼ਖਸੀਅਤ ਹਸਪੀਟਲ ਦੇ ਵਿੱਚ ਹੋਵੇ ਤਾਂ ਫਿਰ ਮੈਡੀਕਲ ਬੁਲੇਟਿਨ ਵੀ ਉਸ ਨੂੰ ਕਿਹਾ ਜਾਂਦਾ ਹੈ। ਮੈਡੀਕਲ ਬੁਲੇਟਿਨ ਸਿੱਧੇ ਤੌਰ ਤੇ ਦਾ ਨਾਮ ਨਹੀਂ, ਪਰ ਹਾਂ ਬਿਆਨ ਜ਼ਰੂਰ ਹਸਪਤਾਲ ਜਾਰੀ ਕਰ ਰਿਹਾ। ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਹੈ ਤੇ ਉਹਨਾਂ ਨੇ ਬਿਆਨ ਜਾਰੀ ਕਰਕੇ ਕਿਹਾ ਕਿ ਸੀਐਮ ਮਾਨ ਦੀ ਹਾਲਤ ਦੇ ਵਿੱਚ ਸੁਧਾਰ ਹੋ ਰਿਹਾ ਹੈ। ਟੈਸਟ ਦੀ ਰਿਪੋਰਟ ਦੇ ਵਿੱਚ ਇੰਪਰੂਵਮੈਂਟ ਨਜ਼ਰ ਆ ਰਹੀ ਹੈ। ਟੈਸਟ ਦੇ ਵਿੱਚ ਲੈਪਟੋਸਪਾਇਰੋਸਿਸ ਦੀ ਪੁਸ਼ਟੀ ਹੋਈ ਹੈ, ਇਹ ਡਾਕਟਰਾਂ ਦੇ ਮੁਤਾਬਿਕ ਦੱਸਿਆ ਜਾ ਰਿਹਾ ਹੈ। ਮੈਡੀਕਲ ਟਰਮ ਦੇ ਵਿੱਚ ਨਾਮ ਹੈ ਲੈਪਟੋਸਪਾਇਰੋਸਿਸ ਔਰ ਡਾਕਟਰ ਕਹਿ ਰਹੇ ਨੇ ਕਿ ਜਿਹੜੀਆਂ ਰਿਪੋਰਟਸ ਆਈਆਂ ਨੇ, ਜਿਹੜੇ ਅਸੀਂ ਟੈਸਟ ਕੀਤੇ ਨੇ, ਉਹਨਾਂ ਦੇ ਵਿੱਚ ਸਾਨੂੰ ਇੰਪਰੂਵਮੈਂਟ ਨਜ਼ਰ ਆ ਰਹੀ ਹੈ। ਡਾਕਟਰਾਂ ਦੇ ਵੱਲੋਂ ਇਹ ਵੀ ਕਿਹਾ ਕਿ ਮੁੱਖ ਮੰਤਰੀ ਮਾਨ ਨੂੰ ਐਂਟੀਬਾਇਓਟਿਕ ਜਿਹੜੀਆਂ ਗੋਲੀਆਂ ਨੇ ਜਾਂ ਡੋਜ਼ ਆ ਉਹ ਦਿੱਤੀ ਜਾ ਰਹੀ ਹੈ। ਪੰਕਜ ਕਪਾਹੀ ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ। ਪੰਕਜ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਸੀਐਮ ਦੀ ਸਿਹਤ ਨੂੰ ਲੈ ਕੇ?
ਦੇਖੋ, ਇਸ ਵੇਲੇ ਥੋੜੀ ਦੇਰ ਪਹਿਲਾਂ ਡਾਕਟਰ ਸੰਦੀਪ ਪਾਠਕ, ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਭਾਰੀ ਵੀ ਨੇ ਪੰਜਾਬ ਦੇ, ਉਹਨਾਂ ਨੇ ਵੀ ਮੁਲਾਕਾਤ ਕੀਤੀ ਹੈ ਔਰ ਮੁਲਾਕਾਤ ਤੋਂ ਬਾਅਦ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਠੀਕ ਹੈ, ਕਿਉਂਕਿ ਅੱਜ ਤੀਸਰਾ ਦਿਨ ਹੈ ਹਸਪਤਾਲ ਦੇ ਵਿੱਚ ਔਰ ਲਗਾਤਾਰ ਉਹਨਾਂ ਦੇ ਟੈਸਟ ਜਿਹੜੇ ਨੇ ਉਹ ਹੋ ਰਹੇ ਨੇ, ਕਿਉਂਕਿ ਇਹ ਜਾਣਕਾਰੀ ਮਿਲੀ ਹੈ ਕਿ ਹਾਰਟ ਦੇ ਵਿੱਚ ਜਿਹੜੀ ਹੈ ਸਾਹ ਲੈਣ ਦੇ ਵਿੱਚ ਕੁਝ ਦਿੱਕਤ ਸੀਗੀ, ਉਸ ਦੇ ਨਾਲ ਬਲੱਡ ਪ੍ਰੈਸ਼ਰ ਜਿਹੜਾ ਵਾ ਉਹ ਕਾਫੀ ਹਾਈ ਹੋ ਗਿਆ ਸੀਗਾ ਔਰ ਉਸ ਤੋਂ ਬਾਅਦ ਉਹਨਾਂ ਨੂੰ ਐਂਟੀਬਾਇਓਟਿਕ ਜਿਹੜੀ ਹੈ ਉਹ ਦਿੱਤੀਆਂ ਗਈਆਂ। ਕੁਝ ਬਲੱਡ ਰਿਗਾਰਡਿੰਗ ਜਿਹੜੇ ਨੇ ਉਹ ਟੈਸਟ ਮੁੱਖ ਮੰਤਰੀ ਭਗਵੰਤ ਮਾਨ ਦੇ ਕਰਵਾਏ ਗਏ ਨੇ ਔਰ ਅੱਜ ਤੀਸਰੇ ਦਿਨ ਜਿਹੜੀ ਜਾਣਕਾਰੀ ਡਾਕਟਰਾਂ ਦੇ ਵੱਲੋਂ ਮਿਲੀ ਹੈ ਕਿ ਉਹਨਾਂ ਦੀ ਸਿਹਤ ਕਾਫੀ ਜ਼ਿਆਦਾ ਇੰਪਰੂਵ ਕਰ ਰਹੀ ਹੈ ਔਰ ਜਿਹੜਾ ਵਾ ਇਸੇ ਬਾਬਤ ਡਾਕਟਰ ਸੰਦੀਪ ਪਾਠਕ ਥੋੜੀ ਦੇਰ ਪਹਿਲਾਂ ਮੁਲਾਕਾਤ ਜਿਹੜੀ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕਰਕੇ ਆਏ ਨੇ। ਉਹਨਾਂ ਦੀ ਧਰਮ ਪਤਨੀ ਹਸਪਤਾਲ ਦੇ ਵਿੱਚ ਮੌਜੂਦ ਸੀਗੇ ਉਸ ਵੇਲੇ, ਉਹਨਾਂ ਦੇ ਨਾਲ ਸੀਗੇ ਔਰ ਉਹਨਾਂ ਦੀ ਸਿਹਤ ਜਾਣੀ ਔਰ ਇਸ ਵੇਲੇ ਜਾਣਕਾਰੀ ਮਿਲ ਰਹੀ ਹੈ ਕਿ ਜਿਹੜਾ 1-2 ਦਿਨ ਦੇ ਵਿੱਚ ਛੁੱਟੀ ਹਸਪਤਾਲ ਤੋਂ ਜਿਹੜੀ ਹੈ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲ ਸਕਦੀ ਹੈ।
ਠੀਕ ਹੈ, ਮਤਲਬ ਸ਼ਨੀਵਾਰ ਦੀ ਰਾਤ ਵੀ ਉਹਨਾਂ ਨੂੰ ਹਸਪਤਾਲ 'ਚ ਕੱਢਣੀ ਹੋਏਗੀ।
ਦੇਖੋ, ਕਿਉਂਕਿ ਜਿਹੜਾ ਇਹ ਹਸਪੀਟਲ ਹੈ ਕੋਈ ਵੀ ਰਿਸਕ ਮੁੱਖ ਮੰਤਰੀ ਭਗਵੰਤ ਮਾਨ ਦੇ ਮਸਲੇ ਤੇ ਨਹੀਂ ਲੈਣਾ ਚਾਹੁੰਦਾ, ਇਸੇ ਕਰਕੇ ਐਂਟੀਬਾਇਓਟਿਕ ਦਾ ਕੋਰਸ ਜਿਹੜਾ ਵਾ ਉਹ ਕੁਝ ਦਿਨ ਚੱਲਦਾ ਵਾ, ਉਹ ਉਸ ਦੇ ਹਿਸਾਬ ਦੇ ਨਾਲ ਹੀ ਮੈਡੀਸਨ ਜਿਹੜੀ ਉਹ ਚੱਲ ਰਹੀ ਹੈ ਔਰ ਡਾਕਟਰ ਲਗਾਤਾਰ, ਕਿਉਂਕਿ ਵੱਖ-ਵੱਖ ਟੈਸਟ ਵੀ ਹੋਏ ਨੇ ਔਰ ਉਹਨਾਂ ਟੈਸਟਾਂ ਦੀ ਰਿਪੋਰਟ ਤੋਂ ਬਾਅਦ ਡਾਕਟਰ ਇਹ ਜਾਣਕਾਰੀ ਦੇ ਰਹੇ ਨੇ ਕਿ ਸਿਹਤ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਇੰਪਰੂਵ ਕੀਤੀ ਹੈ, ਲੇਕਿਨ ਅੱਜ ਦੀ ਰਾਤ ਵੀ ਜਾਣਕਾਰੀ ਮਿਲ ਰਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਹਸਪਤਾਲ ਰਹਿ ਸਕਦੇ ਨੇ ਔਰ ਕੱਲ ਜਿਹੜੀ ਹੈ ਡਾਕਟਰ ਇਸ ਬਾਬਤ ਕਲੀਅਰ ਕਰਨਗੇ ਕਿ ਉਹਨਾਂ ਨੂੰ ਛੁੱਟੀ ਕੱਲ ਮਿਲੇਗੀ ਜਾਂ ਕਿਸ ਵੇਲੇ ਮਿਲੇਗੀ।
ਠੀਕ ਹੈ, ਸ਼ੁਕਰੀਆ ਪੰਕਜ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਸੀਐਮ ਮਾਨ ਦੀ ਸਿਹਤ ਨੂੰ ਲੈ ਕੇ ਇਸ ਸਮੇਂ ਸਾਡੇ ਕੋਲ ਜੋ ਜਾਣਕਾਰੀ ਹੈ ਕਿ ਮੁੱਖ ਮੰਤਰੀ ਦੀ ਹਾਲਤ ਦੇ ਵਿੱਚ ਸੁਧਾਰ ਹੈ। ਹਸਪਤਾਲ ਦੇ ਵੱਲੋਂ ਅਫੀਸ਼ੀਅਲ ਤੌਰ ਦੇ ਉੱਤੇ ਬਿਆਨ ਜਾਰੀ ਕੀਤਾ ਗਿਆ ਹੈ। ਦਰਅਸਲ ਟੈਸਟ ਲਗਾਤਾਰ ਹੋ ਰਹੇ ਨੇ। ਆਮ ਤੌਰ ਤੇ ਜਦੋਂ ਵੀ ਕੋਈ ਹਸਪੀਟਲਾਈਜ਼ ਹੁੰਦਾ ਤਾਂ ਰੈਗੂਲਰ ਜਿਹੜੇ ਟੈਸਟ ਆ ਉਹ ਕੀਤੇ ਜਾਂਦੇ ਨੇ ਹਸਪੀਟਲ ਦੇ ਵੱਲੋਂ। ਅੱਛਾ, ਸੀਐਮ ਦੀ ਸਿਹਤ ਨੂੰ ਲੈ ਕੇ ਪ੍ਰੋਟੋਕਾਲ ਵੀ ਡੈਫੀਨਿਟਲੀ ਹੋਏਗਾ, ਇਸ ਕਰਕੇ ਹਸਪੀਟਲ ਦਾ ਸਟਾਫ ਕਿਸੇ ਵੀ ਤਰ੍ਹਾਂ ਦਾ ਕੋਈ ਰਿਸਕ ਤਾਂ ਡੈਫੀਨਿਟਲੀ ਨਹੀਂ ਚੁੱਕੇਗਾ। ਹਾਲਾਂਕਿ ਉਹਨਾਂ ਦੇ ਵੱਲੋਂ ਇਹ ਜ਼ਰੂਰ ਕਿਹਾ ਗਿਆ ਕਿ ਸੀਐਮ ਦੀ ਸਿਹਤ ਦੇ ਵਿੱਚ ਲਗਾਤਾਰ ਸੁਧਾਰ ਹੋ ਰਿਹਾ। ਅੱਗੇ ਵਧਦੇ ਤੇ ਹੁਣ ਗੱਲ ਪੰਚਾਇਤੀ ਚੋਣਾਂ ਦੀ। ਕਾਂਗਰਸ ਦੇ ਵਫਦ ਨੇ ਚੋਣ ਕਮਿਸ਼ਨ ਦੇ ਨਾਲ ਮੁਲਾਕਾਤ ਕੀਤੀ ਹੈ। 15 ਅਕਤੂਬਰ ਨੂੰ ਪੰਜਾਬ ਦੇ ਵਿੱਚ ਪੰਚਾਇਤਾਂ ਦੇ ਇਲੈਕਸ਼ਨ ਹੋਣ ਜਾ ਰਹੇ ਨੇ, 15 ਨੂੰ ਵੋਟਾਂ ਪੈਣੀਆਂ ਨੇ ਤੇ ਕਾਂਗਰਸ ਦੇ ਵਫਦ ਨੇ ਚੋਣ ਕਮਿਸ਼ਨ ਦੇ ਨਾਲ ਮੁਲਾਕਾਤ ਦੇ ਦੌਰਾਨ ਕਈ ਮੰਗਾਂ ਰੱਖੀਆਂ, ਮੰਗ ਪੱਤਰ ਸੌਂਪਿਆ ਤੇ ਪੰਚਾਇਤੀ ਚੋਣਾਂ ਦੇ ਵਿੱਚ ਧਾਂਦਲੀ ਦੇ ਇਲਜ਼ਾਮ ਵੀ ਲਗਾਏ ਗਏ।
ਪੰਚਾਇਤੀ ਚੋਣਾਂ ਨੂੰ ਲੈ ਕੇ ਪੰਜਾਬ ਦੇ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ। ਨਾਮਜ਼ਦਗੀਆਂ ਦੇ ਵਿਚਾਲੇ ਇਲਜ਼ਾਮਾਂ ਦਾ ਦੌਰ ਵੀ ਤੇਜ਼ ਹੁੰਦਾ ਨਜ਼ਰ ਆ ਰਿਹਾ ਹੈ। ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਦੇ ਵਿੱਚ ਪੰਜਾਬ ਕਾਂਗਰਸ ਦੇ ਵਫਦ ਨੇ ਚੋਣ ਕਮਿਸ਼ਨ ਦੇ ਨਾਲ ਮੁਲਾਕਾਤ ਕੀਤੀ ਤੇ ਪੰਚਾਇਤੀ ਚੋਣਾਂ ਦੇ ਨਾਲ ਜੁੜੇ ਕਈ ਮਸਲੇ ਚੁੱਕੇ। ਕਾਂਗਰਸ ਨੇ ਚੋਣ ਕਮਿਸ਼ਨ ਦੇ ਅੱਗੇ ਮੰਗ ਰੱਖੀ ਹੈ ਕਿ 1 ਜਨਵਰੀ 2024 ਦੇ ਹਿਸਾਬ ਦੇ ਨਾਲ ਸੂਚੀ ਬਣੇ, ਡੀਸੀ ਦੀ ਵੈਬਸਾਈਟ ਤੇ ਵੋਟਰ ਸੂਚੀ ਮੁਹੱਈਆ ਕਰਵਾਈ ਜਾਵੇ, ਰਿਜ਼ਰਵੇਸ਼ਨ ਦੀ ਜਾਣਕਾਰੀ ਵੈਬਸਾਈਟ ਤੇ ਮਿਲੇ ਤੇ ਵੋਟਾਂ ਦੀ ਗਿਣਤੀ ਦੀ ਵੀਡੀਓਗ੍ਰਾਫੀ ਹੋਵੇ।
ਉਹਨਾਂ ਨੇ 1/1/23 ਤੋਂ ਉਹ ਲਿਸਟਾਂ ਪਿਕ ਕੀਤੀਆਂ ਸੀ। ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਸੀ, ਉਹ 1/1/24 ਦੀ ਵੋਟਰ ਲਿਸਟਾਂ ਤੋਂ ਹੋਈ ਸੀ, ਤੁਸੀਂ 1/1/23 ਤੋਂ ਕੀਤਾ। ਬਹੁਤ ਸਾਰੇ ਬੰਦੇ ਜਿਹੜੇ ਇਹਦੇ ਵਿੱਚ ਸਰਪੰਚ ਵੀ ਖਲੋਣਾ ਚਾਹੁੰਦੇ, ਹੋ ਸਕਦਾ ਜਿਹੜਾ ਉਦੋਂ 18 ਸਾਲ ਦਾ ਨਹੀਂ, ਸਾਲ ਬਾਅਦ 18 ਦਾ ਹੋ ਗਿਆ। ਅੱਜ ਹੀ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਹੁਕਮ ਕੀਤਾ, ਜਿਹੜੀ ਡਿਪਟੀ ਕਮਿਸ਼ਨਰ ਦੀ ਵੋਟਰ ਲਿਸਟ ਹੈ, ਵੈਬਸਾਈਟ ਹੈ, ਡਿਪਟੀ ਕਮਿਸ਼ਨਰ ਤੁਹਾਡੇ ਜ਼ਿਲ੍ਹੇ ਦਾ ਜਿਹੜਾ ਵੀ ਡਿਪਟੀ ਕਮਿਸ਼ਨਰ ਹੋਏਗਾ, ਉਹਦੀ ਵੈਬਸਾਈਟ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ।
ਤਾਂ ਉਧਰ ਕਾਂਗਰਸ ਐਮਪੀ ਰਾਜਾ ਵੜਿੰਗ ਨੇ ਵੀ ਪੰਚਾਇਤੀ ਚੋਣਾਂ ਦੇ ਵਿੱਚ ਧਾਂਦਲੀ ਦੇ ਇਲਜ਼ਾਮ ਲਗਾਏ ਨੇ। ਰਾਜਾ ਵੜਿੰਗ ਨੇ ਕਿਹਾ ਕਿ ਕਈ ਪਿੰਡਾਂ ਨੂੰ ਵੋਟਰ ਸੂਚੀ ਨਹੀਂ ਮਿਲੀ, ਇਹ ਪਤਾ ਨਹੀਂ ਲੱਗ ਰਿਹਾ ਕਿ ਕਿਹੜੇ ਪਿੰਡ ਰਿਜ਼ਰਵ ਤੇ ਕਿਹੜੇ ਓਪਨ ਨੇ।
ਹਜੇ ਤੱਕ ਕਿਸੇ ਨੂੰ ਵੋਟਰ ਸੂਚੀ ਨਹੀਂ ਦਿੱਤੀ ਗਈ ਔਰ ਬਹੁਤ ਸਾਰੇ ਹਲਕਿਆਂ ਦੇ ਵਿੱਚ, ਬਹੁਤ ਸਾਰੀਆਂ ਬਲਾਕਸ ਦੇ ਵਿੱਚ ਹਜੇ ਇਹ ਨਹੀਂ ਪਤਾ ਲੱਗਿਆ ਕਿ ਕਿਹੜੇ ਪਿੰਡ ਰਿਜ਼ਰਵ ਹੈ ਔਰ ਕਿਹੜੇ ਪਿੰਡ ਓਪਨ ਨੇ।
ਇਸ ਤੋਂ ਪਹਿਲਾਂ ਅਕਾਲੀ ਦਲ ਨੇ ਵੀ ਚੋਣਾਂ ਦੇ ਵਿੱਚ ਗੜਬੜੀ ਦੇ ਇਲਜ਼ਾਮ ਲਗਾਏ ਸਨ ਤੇ ਹੁਣ ਕਾਂਗਰਸ ਨੇ ਚੋਣ ਕਮਿਸ਼ਨ ਦੇ ਕੋਲ ਕਈ ਮੰਗਾਂ ਰੱਖੀਆਂ ਨੇ ਤੇ ਚੋਣ ਕਮਿਸ਼ਨ ਤੋਂ ਵੀ ਮੰਗਾਂ ਤੇ ਗੌਰ ਕਰਨ ਦਾ ਭਰੋਸਾ ਮਿਲਿਆ। ਚੰਡੀਗੜ੍ਹ ਤੋਂ ਨਪਿੰਦਰ ਸਿੰਘ ਬਰਾੜ, news18 punjab.
ਤਾਂ ਪੰਚਾਇਤੀ ਚੋਣਾਂ ਦੇ ਉੱਤੇ ਸਿਆਸਤ ਇਸ ਸਮੇਂ ਖੂਬ ਹੋ ਰਹੀ ਹੈ। ਇਲਜ਼ਾਮ ਇੱਥੋਂ ਤੱਕ ਲਗਾਏ ਜਾ ਰਹੇ ਨੇ ਕਿ ਧਾਂਦਲੀ ਹੋ ਰਹੀ ਹੈ। ਹਾਲਾਂਕਿ ਆਮ ਆਦਮੀ ਪਾਰਟੀ ਲਗਾਤਾਰ ਇਹਨਾਂ ਇਲਜ਼ਾਮਾਂ ਨੂੰ ਨਕਾਰ ਰਹੀ ਹੈ। ਖੈਰ, ਇਹ ਸਭ ਦੇ ਵਿਚਾਲੇ ਚੋਣ ਦਾ ਪੂਰਾ ਅਮਲ ਅੱਗੇ ਵਧ ਰਿਹਾ ਹੈ। ਕਾਬਲੇ ਗੌਰ ਹੈ, 4 ਤਰੀਕ ਤੱਕ ਜਿਹੜੇ ਪੰਚ ਜਾਂ ਸਰਪੰਚ ਦਾ ਇਲੈਕਸ਼ਨ ਲੜਨਾ ਚਾਹੁੰਦੇ ਨੇ, 4 ਤਰੀਕ ਤੱਕ ਆਪਣੀ ਨੋਮੀਨੇਸ਼ਨ ਫਾਈਲ ਕਰ ਸਕਦੇ ਨੇ। 15 ਤਰੀਕ ਨੂੰ ਵੋਟਾਂ ਪੈਣਗੀਆਂ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚ। ਅੱਗੇ ਵਧਦੇ ਹਾਂ ਤੇ ਗੱਲ ਹੁਣ ਇੱਕ ਪੋਸਟਰ ਦੀ ਜਾਂ ਕਹੀਏ ਇੱਕ ਤਸਵੀਰ ਦੀ ਗੱਲ ਕਰਾਂਗੇ, ਪ੍ਰੇਮ ਸਿੰਘ ਚੰਦੂਮਾਜਰਾ ਦੀ ਜੰਮੂ ਕਸ਼ਮੀਰ ਫੇਰੀ ਦੀ, ਜਿਸ ਨੂੰ ਲੈ ਕੇ ਹਾਲਾਂਕਿ ਉਹਨਾਂ ਨੇ ਸਫਾਈ ਤਾਂ ਦਿੱਤੀ, ਪਰ ਅਕਾਲੀ ਦਲ ਨੇ ਸੁਧਾਰ ਲਹਿਰ ਨੂੰ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜਾ ਜ਼ਰੂਰ ਕਰ ਦਿੱਤਾ ਹੈ।
ਜੰਮੂ ਕਸ਼ਮੀਰ ਤੋਂ ਆਈਆਂ ਇਹਨਾਂ ਤਸਵੀਰਾਂ ਨੇ ਪੰਜਾਬ ਦੀ ਸਿਆਸਤ ਭਖਾ ਦਿੱਤੀ ਹੈ ਤੇ ਮੁੜ ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਗਏ ਨੇ ਅਕਾਲੀ ਦਲ ਤੇ ਸੁਧਾਰ ਲਹਿਰ ਦੇ ਆਗੂ। ਤਸਵੀਰਾਂ 'ਚ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਤੇ ਗਗਨਜੀਤ ਸਿੰਘ ਬਰਨਾਲਾ ਨਜ਼ਰ ਆ ਰਹੇ ਨੇ, ਪਰ ਵਿਵਾਦ ਦਾ ਕਾਰਨ ਉਹਨਾਂ ਦੇ ਪਿੱਛੇ ਲੱਗਿਆ ਬੀਜੇਪੀ ਦਾ ਬੈਨਰ ਹੈ, ਜਿਸ ਨੂੰ ਲੈ ਕੇ ਚੰਦੂਮਾਜਰਾ ਨੇ ਸਫਾਈ ਦਿੱਤੀ ਕਿ ਉਹ ਕਿਸੇ ਪਾਰਟੀ ਲਈ ਨਹੀਂ, ਸਗੋਂ ਆਜ਼ਾਦ ਸਿੱਖ ਉਮੀਦਵਾਰ ਦਾ ਪ੍ਰਚਾਰ ਕਰਨ ਗਏ ਸਨ। ਪਰ ਅਕਾਲੀ ਦਲ ਨੇ ਉਹਨਾਂ ਦੀ ਜੰਮੂ ਫੇਰੀ ਤੇ ਸਵਾਲ ਖੜੇ ਕੀਤੇ ਨੇ। ਚੰਦੂਮਾਜਰਾ ਨੂੰ ਜੰਮੂ ਕਸ਼ਮੀਰ ਦੇ ਵਿੱਚ ਭਾਜਪਾ ਦਾ ਸਟਾਰ ਪ੍ਰਚਾਰਕ ਦੱਸਿਆ ਤੇ ਕਿਹਾ ਕਿ ਸੁਧਾਰ ਲਹਿਰ ਅਸਲ ਦੇ ਵਿੱਚ ਨਾਗਪੁਰ ਅਕਾਲੀ ਦਲ ਹੈ।
ਪਰ ਉੱਥੇ ਸਿੱਖ ਭਾਈਚਾਰੇ ਦੇ ਸਿੰਘ ਕੁਝ ਸਾਨੂੰ ਮਿਲੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਇਕੱਠੇ ਹੋ ਕੇ ਇਸ ਵਾਰੀ ਸਾਰਾ ਭਾਈਚਾਰਾ ਇਕੱਠਾ ਨਰਿੰਦਰ ਰਾਣੇ ਦੀ ਮਦਦ ਕਰ ਰਹੇ ਨੇ, ਕਿਉਂਕਿ ਕਾਂਗਰਸ ਦਾ ਜਿਹੜਾ ਉਮੀਦਵਾਰ ਆ, ਉਹਨੇ ਸਿੱਖ ਭਾਈਚਾਰੇ ਬਾਰੇ ਕੁਝ ਗਲਤ ਅਪਸ਼ਬਦ ਬੋਲੇ ਸੀ।
ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਤਾਂ ਬਹੁਤ ਸਿੱਖ ਕੈਂਡੀਡੇਟ ਹੈ, ਕੁਝ ਆਜ਼ਾਦ ਵੀ ਖੜੇ ਨੇ, ਪਰ ਬੀਜੇਪੀ ਦੇ ਲਈ ਵੋਟਾਂ ਮੰਗਣਾ, ਬੀਜੇਪੀ ਦੀਆਂ ਸਟੇਜਾਂ ਤੇ ਚੜ੍ਹਨਾ, ਉਹਨਾਂ ਦੇ ਝੰਡਿਆਂ ਥੱਲੇ ਬਹਿ ਕੇ ਪ੍ਰਚਾਰ ਕਰਨਾ, ਪ੍ਰੈਸ ਕਾਨਫਰੰਸਾਂ ਕਰਨਾ, ਇਹ ਸਥਿਤੀ ਨੂੰ ਸਪਸ਼ਟ ਕਰਦਾ ਹੈ ਕਿ ਸੁਧਾਰ ਲਹਿਰ ਹੁਣ ਮਰਜਰ ਕਰ ਚੁੱਕੀ ਹੈ ਜਾਂ ਗੱਠਜੋੜ ਕਰ ਚੁੱਕੀ ਹੈ।
ਉਧਰ ਇਸ ਬਾਰੇ ਜਦੋਂ News18 ਨੇ ਸੁਧਾਰ ਲਹਿਰ ਦੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਸੁਧਾਰ ਲਹਿਰ ਚੋਣਾਂ ਦੇ ਵਿੱਚ ਕਿਸੇ ਵੀ ਪਾਰਟੀ ਦਾ ਸਮਰਥਨ ਨਹੀਂ ਕਰੇਗੀ। ਹਾਲਾਂਕਿ ਚੰਦੂਮਾਜਰਾ ਨੇ ਬੈਨਰ ਬਾਰੇ ਸਫਾਈ ਵੀ ਦਿੱਤੀ ਹੈ, ਪਰ ਸੁਧਾਰ ਲਹਿਰ ਉਹਨਾਂ ਤੋਂ ਸਪਸ਼ਟੀਕਰਨ ਮੰਗੇਗੀ।
ਜਿਹੜਾ ਪਿੱਛੇ ਬੈਨਰ ਲੱਗਾ ਸੀ ਬੀਜੇਪੀ ਦਾ, ਉਹਨਾਂ ਦੇ ਧਿਆਨ ਵਿੱਚ ਨਹੀਂ ਆਇਆ। ਤੇ ਚਲੋ ਇਹ ਤਾਂ ਪਹਿਲਾਂ ਤਾਂ ਇਹ ਬੜਾ ਕਲੀਅਰ ਹੈ ਕਿ ਉਹਨਾਂ ਦੀ ਪਰਸਨਲ ਵਿਜ਼ਿਟ ਆ।
ਜੀ।
ਇਹਦੇ 'ਚ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਕੋਈ ਇਹਦੇ ਨਾਲ ਆਪਣੇ ਸੰਬੰਧ ਨਹੀਂ ਹੈਗਾ, ਕੋਈ ਵਾਸਤਾ ਨਹੀਂ।
ਜੀ। ਜੀ।
ਨੰਬਰ 2, ਜੇ ਉਹਨਾਂ ਨੇ ਉਹਨਾਂ ਨੂੰ ਪਰਸਨਲ ਤੌਰ ਤੇ ਇਸ ਆਪਣੇ ਵਿਜ਼ਿਟ ਲਈ ਰਿਕੁਐਸਟ ਕੀਤੀ ਸੀ ਤੇ ਅਸੀਂ ਉਹਨਾਂ ਤੋਂ ਜ਼ਰੂਰ ਇਹ ਕਲੈਰੀਫਿਕੇਸ਼ਨ ਲਵਾਂਗੇ ਵੀ ਤੁਸੀਂ ਉਹਦੇ ਵਿੱਚ ਕਿਉਂ ਇਸ ਆਪਣੇ ਨਾ ਹੀ ਜਿਹੜੀ ਹੈਗੀ ਕੰਟਰੋਵਰਸੀ ਵਿੱਚ ਆ ਗਏ, ਇਸ ਵਿੱਚ ਵੋਟਾਂ ਦੀ ਗੱਲ ਕਰਨੀ ਪਈ।
ਜੀ।
ਜ਼ਿਕਰਯੋਗ ਹੈ ਕਿ ਹਰਿਆਣਾ ਤੇ ਜੰਮੂ ਕਸ਼ਮੀਰ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਤੇ ਇਸ ਦੌਰਾਨ ਜੰਮੂ ਕਸ਼ਮੀਰ ਦਾ ਦੌਰਾ ਕਰਕੇ ਚੰਦੂਮਾਜਰਾ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਹਾਲਾਂਕਿ ਪਾਰਟੀ ਸਫਾਈ ਦੇ ਰਹੀ ਹੈ, ਪਰ ਅਕਾਲੀ ਦਲ ਹਮਲਾਵਰ ਰੁਖ ਅਖਤਿਆਰ ਕਰਕੇ ਸਵਾਲ ਚੁੱਕ ਰਿਹਾ ਹੈ। Bureau report, news18 Punjab.
ਖੈਰ, ਸਵਾਲ ਤਾਂ ਜ਼ਰੂਰ ਹੈ ਕਿ ਵਾਕਈ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਨਹੀਂ ਪਤਾ ਸੀ ਕਿ ਜਿੱਥੇ ਉਹ ਪ੍ਰੈਸ ਕਾਨਫਰੰਸ ਕਰਨ ਬੈਠੇ ਨੇ ਉਸ ਦੇ ਪਿੱਛੇ ਭਾਰਤੀ ਜਨਤਾ ਪਾਰਟੀ ਦਾ ਫਲੈਗ ਝੰਡਾ ਲੱਗਿਆ ਹੋਇਆ ਹੈ, ਕਿ ਵਾਕਈ ਉੱਥੇ ਸਿੱਖ ਭਾਈਚਾਰੇ ਦੇ ਲੋਕਾਂ ਨੇ ਇਕੱਠਾ ਕੀਤਾ, ਸੱਦਾ ਦਿੱਤਾ ਚੰਦੂਮਾਜਰਾ ਨੂੰ ਤੇ ਉਹ ਪਹੁੰਚ ਗਏ। ਗੱਲ ਇੱਥੋਂ ਤੱਕ ਹੀ ਹੈ ਜਾਂ ਫਿਰ ਗੱਲ ਕਿਸੇ ਹੋਰ ਤਣ ਪੱਤਣ ਵੀ ਲੱਗਦੀ ਹੈ? ਖੈਰ, ਚਰਚਾ ਜ਼ਰੂਰ ਸਿਆਸੀ ਗਲਿਆਰਿਆਂ ਦੇ ਵਿੱਚ ਔਰ ਅਕਾਲੀ ਦਲ ਦੇ ਨਿਸ਼ਾਨੇ ਤੇ ਬਾਗੀ ਧੜਾ ਇੱਕ ਵਾਰ ਫਿਰ ਤੋਂ ਹੈ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਹੋਵੇਗੀ ਸੁਨੀਲ ਜਾਖੜ ਦੀ। ਸੁਨੀਲ ਜਾਖੜ ਪੰਜਾਬ ਬੀਜੇਪੀ ਦੇ ਪ੍ਰਧਾਨ ਨੇ ਤੇ ਉਹਨਾਂ ਦੇ ਅਸਤੀਫੇ ਦੀਆਂ ਚਰਚਾਵਾਂ ਦੇ ਵਿਚਾਲੇ ਉਹਨਾਂ ਦੇ ਪੁਰਾਣੇ ਸਾਥੀ, ਯਾਨੀ ਕਿ ਜਿਹੜੇ ਕਾਂਗਰਸ ਦੇ ਅੰਦਰ ਉਹਨਾਂ ਦੇ ਸਾਥੀ ਸੀ, ਤਿੱਖੇ ਨਿਸ਼ਾਨੇ ਸਾਧ ਰਹੇ ਨੇ। ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੇ ਜਾਖੜ ਦੇ ਉੱਤੇ ਤਿੱਖਾ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਜਾਖੜ ਕਾਂਗਰਸ ਦੇ ਵਿੱਚ ਫੇਲ ਸੀ, ਬੀਜੇਪੀ ਦੇ ਵਿੱਚ ਵੀ ਫੇਲ ਨੇ, ਜਿੱਥੇ ਜਾਣਗੇ ਉਹ ਪਾਰਟੀ ਨੂੰ ਫੇਲ ਕਰ ਦੇਣਗੇ। ਜਾਖੜ ਦੇ ਵਿੱਚ ਸਿਆਸੀ ਯੋਗਤਾ ਨਹੀਂ ਹੈ। ਚੰਨੀ ਬਹੁਤ ਤਲਖ ਟਿੱਪਣੀਆਂ ਕਰ ਰਹੇ ਨੇ ਸੁਨੀਲ ਜਾਖੜ ਦੇ ਉੱਤੇ। ਕਾਬਲੇ ਗੌਰ ਇਹ ਵੀ ਹੈ ਕਿ ਚਾਹੇ ਚਰਨਜੀਤ ਸਿੰਘ ਚੰਨੀ ਹੋਣ, ਜਾਂ ਫਿਰ ਉਸ ਤੋਂ ਬਾਅਦ ਪ੍ਰਤਾਪ ਬਾਜਵਾ ਦਾ ਅਸੀਂ ਜ਼ਿਕਰ ਕਰੀਏ ਜਾਂ ਫਿਰ ਰਾਜਾ ਵੜਿੰਗ ਦਾ ਜ਼ਿਕਰ ਕਰੀਏ, ਇਹ ਪੁਰਾਣੇ ਸਾਥੀ ਨੇ ਸੁਨੀਲ ਜਾਖੜ ਦੇ, ਕਿਉਂਕਿ ਸੁਨੀਲ ਜਾਖੜ ਪੰਜਾਬ ਕਾਂਗਰਸ ਦੇ ਪ੍ਰਧਾਨ ਰਹੇ ਨੇ, ਤਾਂ ਇਹ ਸਾਰੇ ਪੰਜਾਬ ਕਾਂਗਰਸ ਦੇ ਅਹਿਮ ਆਗੂ ਨੇ। ਤੇ ਪ੍ਰਤਾਪ ਬਾਜਵਾ ਨੇ ਵੀ ਤੰਜ ਕੱਸਿਆ ਹੈ ਜਾਖੜ ਦੇ ਉੱਤੇ। ਪ੍ਰਤਾਪ ਬਾਜਵਾ ਨੇ ਕਿਹਾ ਕਿ ਜਾਖੜ ਦਾ ਅਸਤੀਫੇ ਵਰਗਾ ਹੀ ਹਾਲ ਹੈ, ਜਾਖੜ ਦੀ ਜਗ੍ਹਾ ਰਵਨੀਤ ਬਿੱਟੂ ਨੇ ਲੈ ਲਈ ਹੈ। ਜਾਖੜ ਦੇ ਨਾਲ ਰਾਜ ਸਭਾ ਭੇਜਣ ਦਾ ਵਾਅਦਾ ਸੀ, ਬੀਜੇਪੀ ਨੂੰ ਦਸਤਾਰ ਵਾਲਾ ਮੁਖੋਟਾ ਚਾਹੀਦਾ ਸੀ, ਇਸ ਲਈ ਬੀਜੇਪੀ ਨੇ ਰਵਨੀਤ ਬਿੱਟੂ ਨੂੰ ਖੜਾ ਕੀਤਾ। ਜਾਖੜ ਸਿਆਸੀ ਤੌਰ ਤੇ ਪੈਦਲ ਹੋ ਗਏ ਨੇ। ਇਹ ਬਾਜਵਾ ਬਿਆਨ ਦਿੰਦੇ ਨਜ਼ਰ ਆਏ ਨੇ ਤੇ ਉਹਨਾਂ ਨੇ ਕਿਹਾ ਕਿ ਕਾਂਗਰਸ ਦੇ ਵਿੱਚ ਜਾਖੜ ਦੇ ਲਈ ਹੁਣ ਕੋਈ ਜਗ੍ਹਾ ਨਹੀਂ ਹੈ, ਯਾਨੀ ਕਿ ਵਾਪਸੀ ਵਾਲਾ ਵੀ ਸਵਾਲ ਹੋ ਗਿਆ ਬਾਜਵਾ ਸਾਹਿਬ ਨੂੰ, ਵਿਰੋਧੀ ਧਿਰ ਦੇ ਆਗੂ ਨੇ, ਤੇ ਉਹਨਾਂ ਨੇ ਕਹਿ ਦਿੱਤਾ ਕਿ ਜਾਖੜ ਦੇ ਲਈ ਹੁਣ ਕਾਂਗਰਸ ਦੇ ਬੂਹੇ ਬੰਦ ਨੇ, ਨਾ ਕੋਈ ਬੂਹਾ ਖੁੱਲ੍ਹਾ ਨਾ ਕੋਈ ਬਾਰੀ। ਅੱਛਾ, ਇੱਕ ਹੋਰ ਬਿਆਨ ਦੇ ਵਿੱਚ ਇੱਕ ਸ਼ਬਦ ਦਾ ਇਸਤੇਮਾਲ ਕੀਤਾ ਗਿਆ, ਮੁਖੋਟਾ। ਮੁਖੋਟਾ ਸ਼ਬਦ ਸਿਆਸਤ ਦੇ ਵਿੱਚ ਖੂਬ ਗੂੰਜ ਰਿਹਾ ਹੈ। ਤੁਹਾਨੂੰ ਯਾਦ ਹੋਏਗਾ ਕਿ ਜਿਹੜੇ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਹੋਏ ਕਿਸਾਨ ਨੇ, ਉਹਨਾਂ ਨੂੰ ਲੈ ਕੇ ਹਰਿਆਣਾ ਦੇ ਸਾਬਕਾ ਸੀਐਮ ਦੇ ਵੱਲੋਂ ਕਿਹਾ ਗਿਆ ਸੀ ਕਿ ਉੱਥੇ ਮੁਖੌਟਾ ਪਾ ਕੇ ਬੈਠੇ ਨੇ ਕੁਝ ਕਥਿਤ ਕਿਸਾਨ। ਖੈਰ, ਮੁਖੌਟਾ ਸ਼ਬਦ ਬਹੁਤ ਇਸ ਸਮੇਂ ਸਿਆਸਤ ਦੇ ਵਿੱਚ ਗੂੰਜਦਾ ਨਜ਼ਰ ਆ।
ਜਿਹੜਾ ਪਿਸ਼ੌਰ ਨਹੀਂ ਕੁਛ ਕਰ ਸਕਦਾ, ਉਹਨੇ ਲਾਹੌਰ ਵੀ ਕੁਛ ਨਹੀਂ ਕਰਨਾ। ਉਸ ਤੋਂ ਹੋਇਆ ਹੀ ਕੁਛ ਨਹੀਂ। ਉਹ ਕਾਂਗਰਸ ਵਿੱਚ ਵੀ ਫੇਲ ਸੀ, ਉਹ ਬੀਜੇਪੀ 'ਚ ਵੀ ਫੇਲ ਹੈ, ਅੱਗੇ ਹੁਣ ਜਿੱਥੇ ਜਾਏਗਾ ਉੱਥੇ ਵੀ ਫੇਲ ਹੈ, ਉਹਨਾਂ ਨੂੰ ਵੀ ਫੇਲ ਕਰ ਦਿੰਦਾ ਜਿਨ੍ਹਾਂ ਕੋਲ ਜਾਂਦਾ ਹੈ। ਇਹ ਬੰਦੇ ਦੇ ਵਿੱਚ ਕੈਲੀਬਰ ਨਹੀਂ ਹੈ।
ਪਹਿਲੀ ਗੱਲ ਤੇ ਉਹ ਅਸਤੀਫੇ ਦਾ ਪੱਕਾ ਪਤਾ ਨਹੀਂ ਸਾਨੂੰ, ਅਸਤੀਫੇ ਵਰਗਾ ਕੰਮ ਹੀ ਹੈ, ਕਿਉਂਕਿ ਜਿਸ ਆਸ ਉਮੀਦ ਨਾਲ ਭਾਜਪਾ 'ਚ ਗਏ ਸੀ ਉਹ ਆਸ ਉਮੀਦ ਪੂਰੀ ਨਹੀਂ ਹੋਈ। ਇਹਨਾਂ ਦੀ ਜਗ੍ਹਾ ਜਿਹੜੀ ਹੈ ਉਹ ਰਵਨੀਤ ਬਿੱਟੂ ਲੈ ਗਿਆ ਜੀ। ਇਹ ਲੱਭ ਰਹੇ ਸੀ ਕਿ ਮੈਨੂੰ ਇਹ ਰਾਜ ਸਭਾ ਦੇਣਗੇ ਤੇ ਉਸ ਤੋਂ ਬਾਅਦ ਮੰਤਰੀ ਬਣਾਉਣਗੇ। ਪਹਿਲੇ ਵਾਅਦਾ ਜੋ ਮੈਨੂੰ ਪਤਾ ਲੱਗਾ ਸੀ, ਲਾਰਾ ਲੱਪਾ ਇਹਨਾਂ ਨੂੰ ਇਹੀ ਲਾਇਆ ਸੀ। ਫਿਰ ਭਾਜਪਾ ਨੂੰ ਉਹਨਾਂ ਨੇ ਅਸੈਸਮੈਂਟ ਲਾ ਲਈ ਕਿ ਸਾਨੂੰ ਕਿਸੇ ਦਸਤਾਰ ਵਾਲੇ ਮਖੌਟੇ ਦੀ ਲੋੜ, ਇਹਦੀ ਲੋੜ ਨਹੀਂ, ਇਹਦੇ ਸਿਰ ਤੇ ਦਸਤਾਰ ਨਹੀਂ ਸੀ ਬੱਝੀ, ਤੋ ਇਸ ਗੱਲ ਕਾਰਨ ਉਹਨਾਂ ਨੇ ਰਵਨੀਤ ਬਿੱਟੂ ਖੜਾ ਕਰ ਲਿਆ। ਤੋ ਹੁਣ ਤੇ ਬਿਲਕੁਲ ਹੀ ਇਹ ਸਿਆਸੀ ਤੌਰ ਤੇ ਪੈਦਲ ਹੋ ਗਏ ਨੇ। ਕਾਂਗਰਸ ਤੇ ਤੁਹਾਨੂੰ ਪਹਿਲਾਂ ਹੀ ਦੱਸਿਆ, ਕਾਂਗਰਸ ਜੋ ਜੋ ਇਹਨਾਂ ਨੇ ਪਾਰਟੀ ਹਾਈ ਕਮਾਂਡ ਦੇ ਖਿਲਾਫ ਟਿੱਪਣੀਆਂ ਕੀਤੀਆਂ ਨੇ ਤੇ ਜੋ ਸਾਡੀ ਪਾਰਟੀ ਦੀ ਪਿੱਠ ਛੁਰਾ ਇਹਨਾਂ ਨੇ ਅਖੀਰਲੇ ਮਹੀਨਿਆਂ ਵਿੱਚ ਮਾਰਿਆ, ਜਿਸ ਕਾਰਨ ਇਹ 78 ਤੋਂ 18 ਤੇ ਆਏ ਆ, ਉਹਦੇ ਵਿੱਚ ਹੁਣ ਕਾਂਗਰਸ ਵਿੱਚ ਜਗ੍ਹਾ ਕੋਈ ਨਹੀਂ, ਕਿਤੇ ਹੋਰ ਕਿਤੇ ਜਾਣ ਦਾ ਪ੍ਰੋਗਰਾਮ ਹੋਇਆ ਮੈਂ ਕਿਹਾ।
ਤਾਂ ਜਾਖੜ ਦੇ ਅਸਤੀਫੇ ਦੀਆਂ ਚਰਚਾਵਾਂ ਦੇ ਉੱਤੇ ਇਸ ਸਮੇਂ ਸਿਆਸੀ ਬਿਆਨਬਾਜ਼ੀ ਤਾਂ ਖੂਬ ਹੁੰਦੀ ਹੋਈ ਨਜ਼ਰ ਆ ਰਹੀ ਹੈ। ਹੁਣ ਅੱਗੇ ਵਧਦੇ ਹਾਂ ਤੇ ਜ਼ਿਕਰ ਕਰਦੇ ਹਾਂ ਪੰਜਾਬ ਦੇ ਵਿੱਚ ਗਰਮਾਏ ਗੋਦਾਮਾਂ ਦੇ ਸਟੋਰੇਜ ਦੇ ਮੁੱਦੇ ਦੀ, ਜਿਸ ਨੂੰ ਲੈ ਕੇ ਕੇਂਦਰ ਨੇ ਜਵਾਬ ਦਿੱਤਾ ਹੈ ਤੇ ਕਿਹਾ ਹੈ ਕਿ ਅਕਤੂਬਰ ਦੇ ਅੰਤ ਤੱਕ 15 ਲੱਖ ਮੀਟ੍ਰਿਕ ਟਨ ਸਪੇਸ ਮੁਹੱਈਆ ਹੋ ਜਾਵੇਗੀ ਪੰਜਾਬ ਦੇ ਵਿੱਚ। ਕਾਬਲੇ ਗੌਰ ਹੈ ਕਿ 1 ਅਕਤੂਬਰ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਣੀ ਹੈ। ਇੱਕ ਚਿੱਠੀ ਲਿਖੀ ਗਈ ਸੀ ਕੇਂਦਰ ਨੂੰ, ਜਿਸ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਝੋਨਾ ਰੱਖਣ ਦੇ ਲਈ ਥਾਂ ਨਹੀਂ, ਜਿਹੜਾ ਪਿਛਲੇ ਸਾਲ ਪਿਛਲੇ ਸੀਜ਼ਨ ਦਾ ਚੌਲ ਹੈ ਉਸ ਨੂੰ ਤੁਸੀਂ ਉੱਥੋਂ ਹਟਵਾਓ ਤਾਂ ਕਿ ਅਸੀਂ ਰਖਵਾ ਸਕੀਏ। ਪੂਰੀ ਰਿਪੋਰਟ ਤੁਹਾਨੂੰ ਦਿਖਾਉਂਦੇ ਹਾਂ। ਹੁਣ ਕੇਂਦਰ ਦਾ ਜਵਾਬ ਕੀ ਆਇਆ।
ਪੰਜਾਬ 'ਚ 1 ਅਕਤੂਬਰ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ, ਤਾਂ ਦੂਜੇ ਪਾਸੇ FCI ਗੋਦਾਮਾਂ ਦੀ ਸਟੋਰੇਜ ਦਾ ਮਸਲਾ ਬਣਿਆ ਹੋਇਆ ਹੈ। ਤਾਂ ਇਸ ਦੇ ਵਿਚਾਲੇ ਕੇਂਦਰ ਦਾ ਜਵਾਬ ਵੀ ਆਇਆ। ਕੇਂਦਰ ਨੇ ਕਿਹਾ ਕਿ ਅਕਤੂਬਰ ਦੇ ਅੰਤ ਤੱਕ 15 ਲੱਖ ਮੀਟ੍ਰਿਕ ਟਨ ਸਪੇਸ ਉਪਲਬਧ ਹੋ ਜਾਵੇਗਾ, ਜਦਕਿ ਦਸੰਬਰ 2024 ਤੱਕ 40 ਲੱਖ ਮੀਟ੍ਰਿਕ ਟਨ ਸਪੇਸ ਵਧਾਇਆ ਜਾਵੇਗਾ।
ਅਸੀਂ ਕੇਂਦਰੀ ਮੰਤਰੀ ਸ਼੍ਰੀ ਪ੍ਰਹਲਾਦ ਜੋਸ਼ੀ ਜੀ ਨੂੰ ਮਿਲੇ ਸੀ ਇਸ ਮਸਲੇ ਤੇ ਲੈ ਕੇ। ਉਹਨਾਂ ਨੇ ਕੇਂਦਰ ਨੇ ਜਵਾਬ ਦਿੱਤਾ, ਅਸੀਂ ਇਹਦੇ ਉੱਪਰ ਵਿਚਾਰ ਕਰਾਂਗੇ। ਨਾਲ ਦੀ ਨਾਲ ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਕਿਹਾ ਕਿ 40 ਲੱਖ ਟਨ ਜਿਹੜੀ ਵੀਟ ਇਹਨਾਂ ਨੇ ਸਟੋਰ ਕੀਤੀ ਹੋਈ ਹੈ ਪੰਜਾਬ ਦੇ ਵਿੱਚ, ਉਹਦੇ ਵਿੱਚ ਜਿਹੜੇ ਗੋਡਾਊਨ ਨੇ ਉਹ ਰਿਪੇਅਰ ਕਰਾਏ ਜਾਣ, ਉਹਨਾਂ ਵਿੱਚ ਰਾਈਸ ਸਟੋਰ ਹੋ ਸਕਦਾ ਹੈ।
ਤਾਂ ਉਧਰ ਝੋਨੇ ਦੀ ਖਰੀਦ ਨੂੰ ਲੈ ਕੇ ਸ਼ੈਲਰ ਐਸੋਸੀਏਸ਼ਨ ਨੇ ਵੱਡਾ ਫੈਸਲਾ ਲਿਆ। ਐਸੋਸੀਏਸ਼ਨ ਨੇ ਝੋਨੇ ਦੇ ਸੀਜ਼ਨ ਦਾ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਹੈ। ਝੋਨੇ ਦੇ ਮਿਲਿੰਗ ਸੀਜ਼ਨ ਦੇ ਵਿੱਚ ਸ਼ਾਮਲ ਨਾ ਹੋਣ ਦਾ ਐਲਾਨ ਕੀਤਾ ਗਿਆ। ਐਸੋਸੀਏਸ਼ਨ ਨੇ ਕਿਹਾ ਕਿ 2023-24 ਸੀਜ਼ਨ ਦੇ ਚਾਵਲ ਅਜੇ ਵੀ ਗੋਦਾਮਾਂ ਦੇ ਵਿੱਚ ਸਟੋਰ ਪਏ ਨੇ।
FCI ਕੋਲ ਚਾਵਲ ਲਵਾਉਣ ਵਾਸਤੇ ਸਪੇਸ ਹੈ ਨਹੀਂ। ਇਸ ਕਰਕੇ ਸ਼ੈਲਰ ਜਿਹੜੇ ਮਾਲਕ ਹੈ ਉਹ ਝੋਨਾ ਲਵਾਉਣਾ ਨਹੀਂ ਚਾਹੁੰਦੇ ਆਪਦੇ ਸ਼ੈਲਰਾਂ 'ਚ, ਕਿਉਂਕਿ ਅੱਗੇ ਜੇ ਸ਼ੈਲਰ ਝੋਨਾ ਲੱਗ ਗਿਆ ਤੇ ਚਾਵਲ ਡਿਲੀਵਰ ਨਹੀਂ ਹੋ ਸਕਣਾ, ਚਾਵਲ ਵਾਸਤੇ ਸਪੇਸ ਹੈ ਨਹੀਂ। ਸੈਂਟਰ ਗਵਰਨਮੈਂਟ ਨੇ ਵੀ ਨਾ ਕਰ ਦਿੱਤੀ ਹੈ ਕਿ ਸਾਡੇ ਕੋਲ ਕੋਈ ਡਿਮਾਂਡ ਨਹੀਂ ਹੈ, ਚਾਵਲ ਅਸੀਂ ਕਿਤੇ ਭੇਜਣਾ ਨਹੀਂ। ਤਾਂ ਉਹ ਚਾਵਲ ਦਾ ਇੱਥੇ ਗਲਟ ਹੋਣ ਕਰਕੇ, ਇਸ ਕਰਕੇ ਸ਼ੈਲਰ ਮਾਲਕ ਇਸ ਵਾਰ ਮਿਲਿੰਗ ਦੇ ਪ੍ਰੋਸੈਸ ਤੋਂ ਸ਼ਾਮਲ ਨਹੀਂ ਹੋਣਾ ਚਾਹੁੰਦੇ।
ਜ਼ਿਕਰਯੋਗ ਹੈ ਕਿ ਇਸੇ ਨੂੰ ਲੈ ਕੇ ਪੰਜਾਬ ਸਰਕਾਰ ਨੇ 23 ਸਤੰਬਰ ਨੂੰ ਕੇਂਦਰ ਨੂੰ ਚਿੱਠੀ ਲਿਖੀ ਸੀ ਤੇ 20 ਲੱਖ ਮੀਟ੍ਰਿਕ ਟਨ ਸਪੇਸ ਦੀ ਮੰਗ ਕੀਤੀ ਗਈ ਸੀ। ਉੱਥੇ ਪੰਜਾਬ ਸਰਕਾਰ ਨੇ ਕਾਨੂੰਨ ਵਿਵਸਥਾ ਵਿਗੜਨ ਦਾ ਹਵਾਲਾ ਦਿੱਤਾ ਸੀ। ਹਾਲਾਂਕਿ ਹੁਣ ਕੇਂਦਰ ਨੇ ਕਿਹਾ ਕਿ ਅਕਤੂਬਰ ਦੇ ਅੰਤ ਤੱਕ ਸਪੇਸ ਉਪਲਬਧ ਹੋ ਜਾਵੇਗਾ। ਫਰੀਦਕੋਟ ਤੋਂ ਦੇਵਾਨੰਦ, news18 punjab.
ਤਾਂ ਕਿਸਾਨਾਂ ਦੇ ਲਈ ਖਾਸ ਤੌਰ ਤੇ ਚਿੰਤਾ ਵਾਲਾ ਵਿਸ਼ਾ ਤਾਂ ਜ਼ਰੂਰ ਬਣਿਆ ਹੋਇਆ ਸੀ ਕਿ ਵਾਕਈ ਜੇਕਰ ਸਟੋਰੇਜ ਦੀ ਦਿੱਕਤ ਆਉਂਦੀ ਹੈ ਤਾਂ ਫਿਰ ਕੀ ਕਰੀਏ। ਖੈਰ, ਸੈਂਟਰ ਦੇ ਜਵਾਬ ਦੇ ਨਾਲ ਥੋੜ੍ਹੀ ਜਿਹੀ ਆਸ ਤਾਂ ਜ਼ਰੂਰ ਬੱਝੀ ਹੈ ਕਿ ਸਟੋਰੇਜ ਵਾਲੀ ਸਮੱਸਿਆ ਨਹੀਂ ਆਏਗੀ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਪਰਾਲੀ ਨੂੰ ਲੈ ਕੇ ਖੇਤੀਬਾੜੀ ਮੰਤਰੀ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਨੇ, ਉਹਨਾਂ ਦੀ ਸਟੇਟਮੈਂਟ ਸਾਹਮਣੇ ਆਈ ਹੈ। ਪਰਾਲੀ ਕਿਉਂਕਿ ਝੋਨੇ ਦੀ ਰਹਿੰਦ ਖੂੰਹਦ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ, ਉਹਨੂੰ ਪਰਾਲੀ ਆਪਾਂ ਕਹਿੰਦੇ ਹਾਂ, ਤੇ ਪਰਾਲੀ ਸਾੜਨ ਨੂੰ ਲੈ ਕੇ ਉਹ ਕਹਿ ਰਹੇ ਨੇ ਕਿ ਇੱਕਾ ਦੁੱਕਾ ਹੀ ਕਿਸਾਨ ਅੱਗ ਲਗਾ ਰਹੇ ਨੇ। ਇਹ ਜਿਹੜੇ ਖੁੱਡੀਆਂ ਨੇ ਸੂਬੇ ਦੇ ਖੇਤੀਬਾੜੀ ਮੰਤਰੀ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਤੇ ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਕੋਲ ਪਰਾਲੀ ਦੇ ਲਈ ਮਸ਼ੀਨਰੀ ਪਹੁੰਚੀ ਹੈ। 1,37,000 ਦੇ ਕਰੀਬ ਮਸ਼ੀਨਰੀਆਂ ਜਿਹੜੀਆਂ ਪਹੁੰਚੀਆਂ ਨੇ। ਕਿਸਾਨਾਂ ਦੇ ਕੋਲ 500 ਕਰੋੜ ਦੀ ਜਿਹੜੀ ਮਸ਼ੀਨਰੀ ਅਸੀਂ ਪਹੁੰਚਾਈ ਹੈ ਤੇ 60% ਮਦਦ ਕੇਂਦਰ ਨੇ ਕੀਤੀ ਹੈ ਇਹਨਾਂ ਮਸ਼ੀਨਾਂ ਦੇ ਲਈ, ਤੇ ਇਸ ਦੇ ਨਾਲ ਜਿਹੜੀ ਪਰਾਲੀ ਦੀ ਸਾਂਭ ਸੰਭਾਲ ਦੇ ਵਿੱਚ ਕਿਸਾਨਾਂ ਨੂੰ ਮਦਦ ਮਿਲੇਗੀ।
ਔਰ ਇਸ ਦਾ ਅਸਰ ਨਜ਼ਰ ਆਏਗਾ। ਖੈਰ, ਇੱਕਾ ਦੁੱਕਾ ਕਿਸਾਨਾਂ ਦਾ ਜ਼ਿਕਰ ਹੋ ਰਿਹਾ, ਪਰ ਗੱਲ ਇਹ ਹੈ ਕਿ ਅਜੇ ਝੋਨੇ ਦੀ ਵਾਢੀ ਤਾਂ ਪੂਰੀ ਤਰ੍ਹਾਂ ਸ਼ੁਰੂ ਹੋਈ ਹੀ ਨਹੀਂ, ਕਿਉਂਕਿ ਇਸ ਵਾਰੀ ਬਰਸਾਤਾਂ ਬਹੁਤ ਲੇਟ ਤੱਕ, ਹੁਣ ਵੀ ਤੁਸੀਂ ਬਰਸਾਤਾਂ ਆਪਾਂ ਇੱਕ ਦੋ ਦਿਨਾਂ 'ਚ ਮਹਿਸੂਸ ਕੀਤੀਆਂ ਨੇ, ਕਾਫੀ ਪਈ ਹੈ ਬਰਸਾਤ, ਤਾਂ ਉਸ ਦੀ ਵਜ੍ਹਾ ਨਾਲ ਜਿਹੜਾ ਸੀਜ਼ਨ ਹੈ ਉਹ ਕੁਝ ਦਿਨ ਲੇਟ ਆਪਾਂ ਕਹਿ ਸਕਦੇ ਹਾਂ ਕਿ ਮੰਡੀਆਂ ਦੇ ਵਿੱਚ ਜਿਹੜੀ ਐਨ ਪੂਰੀ ਆਮਦ ਹੈ ਝੋਨੇ ਦੀ, ਉਹ ਸ਼ਾਇਦ 10 ਤਰੀਕ ਦੇ ਆਸ-ਪਾਸ ਜਾ ਕੇ ਮਹਿਸੂਸ ਹੋਵੇ, ਦੁਸ਼ਹਿਰੇ ਦੇ ਆਸ-ਪਾਸ ਜਾ ਕੇ ਪੂਰੀ ਫਲੋ ਦੇ ਵਿੱਚ ਆਵੇ ਉੱਥੇ ਝੋਨਾ। ਇਹ 1 ਤਰੀਕ ਤੋਂ ਤਾਂ ਆਮ ਤੌਰ ਤੇ ਵੀ ਨਹੀਂ ਹੁੰਦਾ, ਸਰਕਾਰੀ ਖਰੀਦ ਸ਼ੁਰੂ ਹੋ ਜਾਂਦੀ ਹੈ 1 ਅਕਤੂਬਰ ਤੋਂ, ਉੱਪਰ ਹੌਲੀ ਹੌਲੀ ਕਿਸਾਨ ਪਹੁੰਚਣਾ ਸ਼ੁਰੂ ਕਰਦੇ ਨੇ ਔਰ ਕਰਦੇ ਕਰਦੇ 10, 12, 15 ਅਕਤੂਬਰ ਤੱਕ ਸੀਜ਼ਨ ਪੂਰਾ ਪੀਕ ਦੇ ਉੱਤੇ ਪਹੁੰਚ ਜਾਂਦਾ ਹੈ ਝੋਨੇ ਦਾ ਔਰ ਲੰਬਾ ਸੀਜ਼ਨ ਚੱਲਦਾ। ਆਪਾਂ ਜਾਣਦੇ ਹਾਂ ਕਿ 1.5-2 ਮਹੀਨੇ ਤੱਕ ਵੀ ਸੀਜ਼ਨ ਚੱਲਦਾ ਰਹਿੰਦਾ, ਤਾਂ ਇਸ ਵਾਰ ਦੀ ਦੀਵਾਲੀ ਵੀ ਝੋਨੇ ਦੇ ਸੀਜ਼ਨ ਦੇ ਵਿੱਚ ਲੰਘੇਗੀ। ਹਾਲਾਂਕਿ ਆਲਮੋਸਟ ਹਰ ਵਾਰ ਦੀ ਸਥਿਤੀ ਇਸ ਤਰੀਕੇ ਦੀ ਹੀ ਹੁੰਦੀ ਹੈ।
ਨਾ ਵੇਖੋ, ਇੱਕਾ ਦੁੱਕਾ ਹੈ ਉਹ, ਹਾਂ, ਉਹ ਥੋੜੀ ਚੁੰਡਾਂ ਚਾਂਡਾਂ ਤੇ ਕਿਸਾਨ ਲਾ ਦਿੰਦੇ ਆ, ਉਸ ਨੂੰ ਵੀ ਡਾਟੇ 'ਚ ਗਿਣ ਲੈਂਦੇ ਆ। ਵੈਸੇ ਐਤਕੀ ਉਹ ਗੱਲ ਨਹੀਂ, ਬਹੁਤ ਸਾਰੀ ਮਸ਼ੀਨਰੀ ਵੀ ਪਹੁੰਚ ਗਈ ਹੈ। ਕਿਸਾਨ ਆਪ ਵੀ ਇਸ ਗੱਲ ਨੂੰ ਸਮਝਦਾ ਵੀ ਜੇ ਮੈਂ ਇਹ ਅੱਗ ਲਾਉਣਾ ਤਾਂ ਧਰਤੀ ਤੇ ਸੇਕ ਪੈਂਦਾ, ਧਰਤੀ ਦੀ ਗੁਣਵੱਤਾ ਘਟਦੀ ਹੈ, ਉੱਥੇ ਸਾਡੇ ਮਿੱਤਰ ਕੀੜੇ ਵੀ ਵਿਚਾਰੇ ਮਾਰੇ ਜਾਂਦੇ ਆ। ਤੋ ਹੌਲੀ ਹੌਲੀ, ਕਿਉਂਕਿ ਪਹਿਲੇ ਸਾਲਾਂ ਦੀ ਗੱਲ ਕੁਛ ਹੋਰ ਸੀ, ਪਿਛਲੇ ਸਾਲਾਂ ਵਿੱਚ ਹੌਲੀ ਹੌਲੀ ਫਰਕ ਹੁੰਦਾ ਕੁਛ। ਤਾਂ ਜੇ ਕਹੀਏ ਤਾਂ 1,37,000 ਦੇ ਨੇੜੇ ਮਸ਼ੀਨਰੀ ਜਿਹੜੀ ਪਹੁੰਚ ਗਈ, ਜਿਹੜੀ 450 ਦਾ ਬੇਲਰ ਐਤਕੀ ਜਿਹੜੇ ਹੋ ਗਏ 2000 ਬੇਲਰ ਹੋ ਜਾਣਗੇ ਸਾਰੇ। ਤੋ ਦੂਜੀਆਂ ਮਸ਼ੀਨ ਵੀ ਜਿਹੜੀ happy seeder, super seeder, mulcher ਸਭ ਜਿਹੜੀ ਇਸ ਲਈ ਜਿੱਥੇ ਪਿਛਲੇ ਸਾਲ ਜਦੋਂ ਮੈਂ ਮਿਨਿਸਟਰੀ ਵਿੱਚ ਆਇਆ 350 ਕਰੋੜ ਰੁਪਏ ਦੀ ਇਹ ਜਿਹੜੀ ਇਕਵਿਪਮੈਂਟ ਦਿੱਤੇ ਗਏ ਮਸ਼ੀਨਰੀ, ਔਰ ਐਤਕੀ 500 ਕਰੋੜ ਰੁਪਏ ਦਾ, ਜਿਹਦੇ ਚ 60% ਸੈਂਟਰ ਗਵਰਨਮੈਂਟ ਪਾਉਂਦੀ ਹੈ ਤੇ 40 ਸਟੇਟ ਪਾਉਂਦੀ ਹੈ, ਜਿਹਦੇ ਨਾਲ ਬਹੁਤ ਵੱਡਾ, ਕਿਉਂਕਿ ਜਿਹੜੀ ਪਹਿਲਾਂ ਗੱਲ ਹੋਇਆ ਕਰਦੀ ਸੀ ਵੀ ਇਹਦਾ ਕੀ ਕੀਤਾ, ਪਰਾਲੀ ਬਹੁਤ ਵਰਤਣ ਦੇ ਕੰਮ ਆ।
ਤਾਂ ਪਰਾਲੀ ਹਮੇਸ਼ਾ ਇੱਕ ਵੱਡਾ ਚੈਲੰਜ ਰਹਿੰਦਾ। ਇਸ ਵਾਰ ਦੇਖਣਾ ਹੋਏਗਾ ਕਿ ਪਰਾਲੀ ਨੂੰ ਲੈ ਕੇ ਇੰਤਜ਼ਾਮ ਕਿਸ ਤਰ੍ਹਾਂ ਦੇ ਹੁੰਦੇ ਨੇ। ਪਿਛਲੀ ਵਾਰ ਵੀ ਪਰਾਲੀ ਸਾੜਨ ਦੇ ਮਾਮਲੇ ਆਏ ਸੀ, ਇਸ ਵਾਰ ਘਟਦੇ ਨੇ ਜਾਂ ਨਹੀਂ ਘਟਦੇ। ਹਾਲਾਂਕਿ ਸਖਤੀ ਦਾ ਜ਼ਿਕਰ ਜ਼ਰੂਰ ਕੀਤਾ ਜਾ ਰਿਹਾ ਸੁਪਰੀਮ ਕੋਰਟ ਤੋਂ ਲੈ ਕੇ ਪੰਜਾਬ ਸਰਕਾਰ ਤੱਕ ਵੱਲੋਂ। ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਸਾਬਕਾ ਮੰਤਰੀਆਂ ਦੀ, ਜਿਨ੍ਹਾਂ ਨੇ ਕੁਝ ਦਿਨ ਪਹਿਲਾਂ ਅਸਤੀਫਾ ਦਿੱਤਾ ਤੇ ਉਹਨਾਂ ਦੀਆਂ ਕੋਠੀਆਂ ਉਹਨਾਂ ਨੂੰ ਖਾਲੀ ਕਰਨੀਆਂ ਪੈਣਗੀਆਂ। ਜਿਹਾਂ ਪੰਜ ਸਾਬਕਾ ਮੰਤਰੀਆਂ ਨੂੰ ਕੋਠੀ ਖਾਲੀ ਕਰਨ ਦਾ ਨੋਟਿਸ ਭੇਜਿਆ ਗਿਆ ਹੈ। ਪੰਜਾਬ ਸਰਕਾਰ ਦੇ ਵੱਲੋਂ ਸਰਕਾਰੀ ਕੋਠੀ ਨੂੰ ਖਾਲੀ ਕਰਨ ਦਾ ਨੋਟਿਸ ਭੇਜਿਆ ਗਿਆ ਹੈ। ਮੰਤਰੀ ਅਹੁਦੇ ਤੋਂ ਹਟਾਏ ਜਾਣ ਤੋਂ ਬਾਅਦ ਇਹ ਨੋਟਿਸ ਪਹੁੰਚਿਆ। ਇਹਨਾਂ ਸਾਬਕਾ ਮੰਤਰੀਆਂ ਦੇ ਵਿੱਚ ਕਿਹੜੇ-ਕਿਹੜੇ ਮੰਤਰੀ ਨੇ, ਉਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਮੀਤ ਹੇਅਰ ਨੇ ਰਿਜ਼ਾਈਨ ਇਸ ਕਰਕੇ ਕੀਤਾ ਕਿਉਂਕਿ ਉਹ ਪਹਿਲਾਂ ਵਿਧਾਨ ਸਭਾ ਜਿੱਤੇ ਸੀ ਬਰਨਾਲਾ ਦੀ ਤੇ ਫਿਰ ਸੰਗਰੂਰ ਤੋਂ ਲੋਕ ਸਭਾ ਜਿੱਤ ਗਏ ਤੇ ਪਹੁੰਚ ਗਏ ਸੈਂਟਰ ਦੇ ਵਿੱਚ, ਯਾਨੀ ਕਿ ਲੋਕ ਸਭਾ ਦੇ ਵਿੱਚ। ਤਾਂ ਇਸ ਕਰਕੇ ਉਹਨਾਂ ਨੇ ਪੰਜਾਬ ਦੀ ਵਿਧਾਇਕੀ ਤੋਂ ਅਸਤੀਫਾ ਦਿੱਤਾ ਤੇ ਨਾਲ ਹੀ ਉਹਨਾਂ ਦੇ ਵੱਲੋਂ ਮੰਤਰੀ ਦੇ ਅਹੁਦੇ ਤੋਂ ਵੀ ਅਸਤੀਫਾ ਦਿੱਤਾ ਗਿਆ। ਬਲਕਾਰ ਸਿੰਘ, ਚੇਤਨ ਸਿੰਘ ਜੋੜਾਮਾਜਰਾ, ਬ੍ਰਹਮ ਸ਼ੰਕਰ ਜਿੰਪਾ ਤੇ ਗਗਨ ਅਨਮੋਲ ਮਾਨ, ਇਹ ਚਾਰ ਮੰਤਰੀ ਇਹਨਾਂ ਨੇ ਹਾਲ ਹੀ ਦੇ ਵਿੱਚ ਰਿਜ਼ਾਈਨ ਕੀਤਾ ਤੇ ਇਹਨਾਂ ਦੀ ਥਾਂ ਪੰਜ ਨਵੇਂ ਹੋਰ ਮੰਤਰੀ ਆ ਗਏ। ਪੰਜ ਮੰਤਰੀ ਗਏ, ਪੰਜ ਨਵੇਂ ਆਏ ਤੇ ਕਾਬਲੇ ਗੌਰ ਹੈ ਕਿ ਹੁਣ ਜਿਹੜੇ ਨਵੇਂ ਮੰਤਰੀ ਨੇ ਉਹਨਾਂ ਨੂੰ ਕੋਠੀਆਂ ਦੇਣੀਆਂ ਹੋਣਗੀਆਂ, ਇਸ ਕਰਕੇ ਨੋਟਿਸ ਜਾਰੀ ਕੀਤਾ ਗਿਆ ਤੇ ਨੋਟਿਸ ਦੇ ਵਿੱਚ ਕਿਹਾ ਗਿਆ ਕਿ ਮੰਤਰੀ ਅਹੁਦੇ ਤੋਂ ਹਟਣ ਤੋਂ ਬਾਅਦ 15 ਦਿਨਾਂ ਤੱਕ ਕੋਠੀ ਦੇ ਵਿੱਚ ਰਿਟੇਨ ਕੀਤਾ ਜਾ ਸਕਦਾ ਹੈ। ਇਸ ਲਈ ਕੋਠੀ ਖਾਲੀ ਕਰਕੇ ਲੋਕ ਨਿਰਮਾਣ ਵਿਭਾਗ ਨੂੰ ਕਬਜ਼ਾ ਸੌਂਪਿਆ ਜਾਵੇ। ਨਵੇਂ ਕੈਬਨਿਟ ਮੰਤਰੀਆਂ ਨੂੰ ਇਹ ਕੋਠੀਆਂ ਦਿੱਤੀਆਂ ਜਾਣੀਆਂ ਨੇ। ਪੰਜ ਨਵੇਂ ਮੰਤਰੀ ਬਣਾਏ ਗਏ, ਜਿਨ੍ਹਾਂ ਦੇ ਵਿੱਚ ਡਾਕਟਰ ਰਵਜੋਤ ਸਿੰਘ ਹੈਗੇ ਨੇ, ਮਹਿੰਦਰ ਭਗਤ ਹੈਗੇ ਨੇ, ਉਸ ਤੋਂ ਬਾਅਦ ਤਰੁਣਪ੍ਰੀਤ ਸਿੰਘ ਸੌਂਦ ਨੇ, ਹਰਦੀਪ ਸਿੰਘ ਮੁੰਡੀਆਂ ਨੇ, ਜਿਨ੍ਹਾਂ ਨੂੰ ਮੰਤਰੀ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਤੇ ਇੱਕ ਨਾਮ ਬਰਿੰਦਰ ਗੋਇਲ ਦਾ ਵੀ ਹੈ। ਤਾਂ ਇਹ ਪੰਜ ਨਵੇਂ ਮੰਤਰੀ ਨੇ। ਨਵੇਂ ਮੰਤਰੀਆਂ ਨੂੰ ਕੋਠੀਆਂ ਦੇਣੀਆਂ ਹੁੰਦੀਆਂ ਨੇ, ਕੋਠੀਆਂ ਮੰਤਰੀਆਂ ਦੇ ਲਈ ਹੁੰਦੇ ਨੇ, ਤੇ ਇਸ ਕਰਕੇ ਪੁਰਾਣੇ ਮੰਤਰੀਆਂ ਨੂੰ ਨੋਟਿਸ ਭੇਜਿਆ ਗਿਆ ਕਿ ਖਾਲੀ ਕਰ ਦਿਓ ਕੋਠੀ।